ਚੱਲ ਰਹੇ ਸ਼ਹੀਦੀ ਦਿਹਾੜਿਆਂ ਕਰਕੇ ਇੱਕ ਪਿੰਡ ਦੀ ਸੰਗਤ ਨਗਰ ਕੀਰਤਨ ਕੱਢ ਰਹੀ ਸੀ। ਅਜੇ ਥੋੜ੍ਹੀ ਦੂਰ ਹੀ ਗਏ ਸਨ ਕਿ ਤੇਜ਼ ਮੀਂਹ ਦੇ ਨਾਲ-ਨਾਲ ਗੜੇਮਾਰੀ ਵੀ ਹੋਣੀ ਸ਼ੁਰੂ ਹੋ ਗਈ। ਪਰ ਗੁਰੂ ਦੀ ਇਹ ਸੰਗਤ ਭੋਰਾ ਵੀ ਡੋਲੀ ਨਹੀਂ ਤੇ ਵਰ੍ਹਦੇ ਮੀਂਹ ਵਿੱਚ ਤੇ ਨੰਗੇ ਪੈਰੀਂ ਗੜਿਆਂ ਉੱਪਰ ਤੁਰਦੇ ਹੋਏ ਵਾਹਿਗੁਰੂ ਦਾ ਜਾਪ ਕਰਦੇ ਨਗਰ ਕੀਰਤਨ ਕੱਢਦੇ ਰਹੇ। ਇਸ ਸਭ ਤੋਂ ਹੀ ਪਤਾ ਚੱਲਦਾ ਹੈ ਕਿ ਜੇ ਉਸ ਗੁਰੂ ਗੋਬਿੰਦ ਸਿੰਘ ਦੇ ਇਹ ਸਿੱਖ ਇੰਨੇ ਪੱਕੇ ਹੋ ਸਕਦੇ ਹਨ, ਤਾਂ ਸਾਡੇ ਸਾਹਿਬਜ਼ਾਦੇ ਤੇ ਗੁਰੂ ਕਿੰਨੇ ਪੱਕੇ ਹੋਣਗੇ, ਜਿਨ੍ਹਾਂ ਨੇ ਠੰਡੇ ਬੁਰਜ ਵਿੱਚ ਰਾਤਾਂ ਕੱਟੀਆਂ ਸਨ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤੇ ਹੋਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਿਓ।